ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ 7 ਦਿਨ ਪੰਛੀਆਂ ਨੂੰ ਇਹ ਇੱਕ ਚੀਜ਼ ਖਵਾਓ ਦਿੰਦੇ ਹੋ ਤਾਂ ਬਰਕਤਾਂ ਦਾ ਵਾਸ ਤੁਹਾਡੇ ਘਰ ਵਿੱਚ ਬਣ ਜਾਵੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਵਾਓ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਇੱਕ ਅਜਿਹੇ ਵਿਸ਼ੇ ਤੇ ਜੋ ਤੁਹਾਡੇ ਜ਼ਿੰਦਗੀ ਵਿੱਚ ਰੁਕੇ ਹੋਏ ਕੰਮਾਂ ਨੂੰ ਚਲਾਉਣ ਸਮਰਿੱਧੀ ਕਰ ਸਕਦਾ ਹੈ। ਜੇ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਪਈਆਂ ਹਨ, ਜੇ ਕਾਰੋਬਾਰ ਵਿੱਚ ਕੋਈ ਵੀ ਮੁਸ਼ਕਲਾਂ ਹਨ, ਸਾਧ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਵਾਹਿਗੁਰੂ ਜੀ ਤੁਹਾਡੇ ਉੱਪਰ ਹਮੇਸ਼ਾ ਕਿਰਪਾ ਬਣਾਈ ਰੱਖਣ, ਤਾਂ ਸਾਧ ਸੰਗਤ ਜੀ, ਇਹ ਸੇਵਾ ਤੁਸੀਂ ਜ਼ਰੂਰ ਕਰ ਲੈਣੀ ਹੈ। ਬਸ 7 ਦਿਨ ਤੁਸੀਂ ਇਹ ਸੇਵਾ ਸੱਚੇ ਮਨ ਨਾਲ ਕਰੋ। ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਰੁਕੇ ਹੋਏ ਸਾਰੇ ਕੰਮ ਚੱਲ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਦਾ ਜੋ ਹੱਥ ਹੈ, ਉਹ ਹਮੇਸ਼ਾ ਲਈ ਤੁਹਾਡੇ ਸਿਰ ਤੇ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਲਈਏ, ਕਿਉਂਕਿ ਉਹ ਸਾਡੀ ਹਰ ਮੁਸ਼ਕਲ ਦਾ ਹੱਲ ਆਪ ਹੀ ਕੱਢ ਦੇਣਗੇ। ਨਾਲ ਦੇ ਨਾਲ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ, ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਤੇ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜ਼ਰੂਰ ਬੋਲ ਦੇਣਾ ਜੀ। ਸਾਧ ਸੰਗਤ ਜੀ, ਸਾਡੇ ਗੁਰੂਆਂ ਨੇ ਸਾਨੂੰ ਇਹ ਹੀ ਸਿਖਾਇਆ ਹੈ ਕਿ ਸੇਵਾ ਤੇ ਦਇਆ ਦਾ ਬਹੁਤ ਹੀ ਵੱਡਾ ਮਹੱਤਵ ਸਾਡੀ ਜ਼ਿੰਦਗੀ ਵਿੱਚ ਮੰਨਿਆ ਜਾਂਦਾ ਹੈ। ਪੰਛੀਆਂ ਵਰਗੇ ਮਾਸੂਮ ਜੀਵਾਂ ਦੀ ਸੇਵਾ ਗੁਰੂ ਦੀ ਸਿਫਤ ਸਲਾਹ ਦਾ ਹਿੱਸਾ ਬਣ ਜਾਂਦਾ ਹੈ। ਸਾਡੇ ਪੁਰਖਿਆਂ ਦਾ ਵੀ ਇਹੀ ਵਿਸ਼ਵਾਸ ਸੀ ਕਿ ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਸਾਡੀ ਜ਼ਿੰਦਗੀ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਬਣ ਜਾਂਦੀ ਹੈ ਅਤੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਪੰਛੀ ਜਦੋਂ ਚਹਿਕਦੇ ਹਨ, ਤੁਹਾਡੇ ਦਿੱਤੇ ਹੋਏ ਖਾਣੇ ਨੂੰ ਖਾਂਦੇ ਹਨ, ਉਹ ਤੁਹਾਡੇ ਲਈ ਅਰਦਾਸਾਂ ਬੇਨਤੀਆਂ ਕਰਦੇ ਹਨ, ਜੋ ਅਰਦਾਸ ਸਤਿਗੁਰੂ ਜੀ ਦੇ ਚਰਨਾਂ ਵਿੱਚ ਉਹਨਾਂ ਦੇ ਕੰਨਾਂ ਤੱਕ ਪਹੁੰਚ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਫਿਰ ਸਾਡੇ ਤੇ ਕਿਰਪਾ ਕਰਦੇ ਹਨ। ਸੋ ਫਿਰ ਸਾਧ ਸੰਗਤ ਜੀ, ਇਹ ਕਰਮ ਹਨ, ਇਸ ਨੂੰ ਤੁਸੀਂ ਉਪਾਅ ਸਮਝ ਕੇ ਨਹੀਂ ਕਰਨਾ, ਸਗੋਂ ਸੇਵਾ ਸਮਝ ਕੇ ਕਰਨਾ ਹੈ। ਤੁਸੀਂ ਇਸ ਨੂੰ ਮਾਸੂਮ ਪੰਛੀਆਂ ਦੀ ਸੇਵਾ ਸਮਝ ਕੇ ਕਰਨਾ ਹੈ। ਤਾਂ ਫਿਰ ਜੋ ਪਹਿਲੀ ਚੀਜ਼ ਹੈ ਜੋ ਅਸੀਂ ਪੰਛੀਆਂ ਨੂੰ ਪਾਉਣੀ ਹੈ, ਉਹ ਹੈ ਜੀ ਬਾਜਰੇ ਦਾ ਦਾਣਾ। ਸਾਧ ਸੰਗਤ ਜੀ, ਤੁਹਾਡੇ ਜਿਹੜੇ ਜਿਹੜੇ ਕੰਮ ਰੁਕੇ ਹੋਏ ਹਨ, ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਆ ਰਹੀਆਂ ਹਨ, ਸਾਧ ਸੰਗਤ ਜੀ, ਇਹ ਸੇਵਾ ਤੁਸੀਂ ਕਰਨੀ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਇਸ਼ਨਾਨ ਵਗੈਰਾ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ, ਜਾਂ ਫਿਰ ਮੂਲ ਮੰਤਰ ਦਾ ਜਾਪ ਜਾਂ ਫਿਰ ਜਪਜੀ ਸਾਹਿਬ ਜੀ ਦਾ ਜਾਪ ਕਰਨਾ ਹੈ। ਤੇ ਸਾਧ ਸੰਗਤ ਜੀ, ਤੁਸੀਂ ਵਾਹਿਗੁਰੂ ਜੀ ਦੇ ਨਾਮ ਦਾ ਵੀ ਜਾਪ ਕਰ ਸਕਦੇ ਹੋ। ਫਿਰ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਹੈ, ਤੁਹਾਡੇ ਸਾਰੇ ਹੀ ਰੁਕੇ ਹੋਏ ਕੰਮ ਬਣ ਜਾਣਗੇ। ਤੁਹਾਡੇ ਵੱਲੋਂ ਕੀਤੀ ਹੋਈ ਸੇਵਾ ਦੇ ਵਿੱਚ ਉਹ ਰੰਗ ਭਾਗ ਲਾਉਣੇ ਸ਼ੁਰੂ ਕਰ ਦੇਣੇ ਹਨ, ਤੁਹਾਨੂੰ ਸੇਵਾ ਕਰਨ ਦਾ ਬਲ ਬਖਸ਼ਣ। ਹੁਣ ਸਾਧ ਸੰਗਤ ਜੀ, ਤੁਸੀਂ ਇੱਕ ਮੁੱਠੀ ਬਾਜਰਾ ਲੈ ਲੈਣਾ ਹੈ। ਸਾਧ ਸੰਗਤ ਜੀ, ਇਹ ਬਾਜਰਾ ਪੂਰਨ ਤੌਰ ਤੇ ਸਾਫ਼ ਤੇ ਸੁਥਰਾ ਹੋਣਾ ਚਾਹੀਦਾ ਹੈ। ਇਸ ਬਾਜਰੇ ਨੂੰ ਤੁਸੀਂ ਹੱਥ ਵਿੱਚ ਰੱਖ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਹੈ। ਹੇ ਪਰਮ ਪਿਤਾ ਪਰਮੇਸ਼ਵਰ ਜੀ, ਅਸੀਂ ਇੱਕ ਛੋਟੀ ਜਿਹੀ ਸੇਵਾ ਕਰ ਰਹੇ ਹਾਂ। ਹੋ ਸਕਦਾ ਹੈ ਕਿ ਸਾਡੇ ਕੋਲ ਸੇਵਾ ਕਰਦੇ ਸਮੇਂ ਕੋਈ ਭੁੱਲ ਚੁੱਕ ਹੋ ਜਾਵੇ, ਸਾਨੂੰ ਤੁਸੀਂ ਆਪਣੇ ਬੱਚੇ ਸਮਝ ਕੇ ਮਾਫ ਕਰ ਦੇਣਾ ਤੇ ਅੱਗੇ ਤੋਂ ਤੁਸੀਂ ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਫਿਰ ਸਾਧ ਸੰਗਤ ਜੀ, ਇਸ ਬਾਜਰੇ ਨੂੰ ਤੁਸੀਂ ਆਪਣੇ ਘਰ ਦੀ ਛੱਤ ਜਾਂ ਵਿਹੜੇ ਜਾਂ ਫਿਰ ਪਾਰਕ ਜਾਂ ਫਿਰ ਕਿਤੇ ਵੀ ਸ਼ਾਮ ਦੇ ਵੇਲੇ ਜਾਂ ਫਿਰ ਦੁਪਹਿਰ ਦੇ ਵੇਲੇ ਜਾਂ ਫਿਰ ਕਿਸੇ ਵੀ ਵੇਲੇ ਜਦੋਂ ਪੰਛੀ ਆਉਂਦੇ ਹਨ, ਸਾਧ ਸੰਗਤ ਜੀ, ਤੁਸੀਂ ਖਿਲਾਰ ਦੇਣਾ ਹੈ। ਤੁਸੀਂ ਇਹ ਬਾਜਰਾ ਰੱਖ ਦੇਣਾ ਹੈ। ਸਾਧ ਸੰਗਤ ਜੀ, ਇਹ ਸੇਵਾ ਤੁਸੀਂ 7 ਦਿਨ ਕਰਨੀ ਹੈ। ਬਹੁਤ ਹੀ ਸੰਗਤ ਦੇ ਮਨ ਵਿੱਚ ਇਹ ਸਵਾਲ ਆਵੇਗਾ ਕਿ ਇਹ ਸੇਵਾ 7 ਦਿਨ ਹੀ ਕਿਉਂ ਕਰਨੀ ਹੈ। ਸਾਧ ਸੰਗਤ ਜੀ, 7 ਦਿਨ ਕੋਈ ਉਪਾਅ ਨਹੀਂ ਹੈ। ਸਾਧ ਸੰਗਤ ਜੀ, ਜਦੋਂ ਇਹ ਸੇਵਾ ਅਸੀਂ 7 ਦਿਨ ਕਰਾਂਗੇ, ਸਾਡੀ ਇੱਕ ਆਦਤ ਬਣ ਜਾਵੇਗੀ, ਸਾਡੇ ਅੰਦਰ ਇੱਕ ਚਾਅ ਪੈਦਾ ਹੋ ਜਾਵੇਗਾ ਸੇਵਾ ਕਰਨ ਦਾ। ਵੈਸੇ ਤਾਂ ਇਹ ਸੇਵਾ ਸਾਧ ਸੰਗਤ ਜੀ ਤੁਸੀਂ ਜ਼ਿੰਦਗੀ ਭਰ ਵੀ ਕਰ ਸਕਦੇ ਹੋ। ਇੱਕ ਕਹਿਣ ਦੇ ਰੂਪ ਵਿੱਚ ਅਸੀਂ ਇਸ ਨੂੰ 7 ਦਿਨ ਦੀ ਸੇਵਾ ਕਹਿ ਦਿੰਦੇ ਹਾਂ ਜਾਂ ਫਿਰ 21 ਦਿਨ ਦੀ ਸੇਵਾ ਕਹਿ ਦਿੰਦੇ ਹਾਂ।
ਜਾਂ ਫਿਰ ਕਈ ਲੋਕ 40 ਦਿਨ ਦੀ ਵੀ ਸੇਵਾ ਕਹਿ ਦਿੰਦੇ ਹਨ। ਤਾਂ ਸਾਡੇ ਅੰਦਰ ਸਾਧ ਸੰਗਤ ਜੀ ਇਹ ਸੇਵਾ ਕਰਨ ਦੀ ਆਦਤ ਪੱਕ ਜਾਵੇਗੀ। ਸਾਧ ਸੰਗਤ ਜੀ, ਜਦੋਂ ਵੀ ਸਵੇਰੇ, ਦੁਪਹਿਰੇ, ਸ਼ਾਮ ਵੇਲੇ ਪੰਛੀ ਜਿੱਥੇ ਵੀ ਆਉਂਦੇ ਹਨ ਤਾਂ ਤੁਸੀਂ ਉੱਥੇ ਇਹ ਦਾਣਾ ਖਿਲਾਰ ਦੇਣਾ ਹੈ ਤੇ ਨਾਲ ਦੇ ਨਾਲ ਤੁਸੀਂ ਉੱਥੇ ਇੱਕ ਮਿੱਟੀ ਦੇ ਕੁੱਜੇ ਦੇ ਵਿੱਚ ਪਾਣੀ ਵੀ ਰੱਖ ਦੇਣਾ ਹੈ। ਜੋ ਪਿਆਸੇ ਪੰਛੀ ਹਨ, ਉਹ ਗਰਮੀ ਵਿੱਚ ਪਾਣੀ ਪੀ ਸਕਣ, ਆਪਣਾ ਪੇਟ ਭਰ ਸਕਣ ਤੇ ਫਿਰ ਇਹ ਸੇਵਾ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਚਲਾਉਣ ਵਿੱਚ ਮਦਦ ਕਰੇਗੀ। ਤੇ ਇਹ ਜੋ ਸੇਵਾ ਹੈ, ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ। ਤਾਂ ਇਹ ਜੋ ਸੇਵਾ ਹੈ, ਸਭ ਤੋਂ ਵੱਡੀ ਸੇਵਾ ਮੰਨੀ ਜਾਂਦੀ ਹੈ। ਜਦੋਂ ਅਸੀਂ ਕਿਸੇ ਵੀ ਭੁੱਖੇ ਜੀਵ ਦਾ ਜਾਂ ਫਿਰ ਮਾਸੂਮ ਜੀਵ ਦਾ ਪੇਟ ਭਰਦੇ ਹਾਂ, ਤਾਂ ਸਾਡੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਮੌਜੂਦ ਹੋ ਜਾਂਦੀ ਹੈ। ਅਗਲੀ ਜੋ ਚੀਜ਼ ਹੈ ਸਤਿਗੁਰੂ ਜੀ, ਉਹ ਹੈ ਅਨਾਜ।
ਹੈ ਜੀ।
ਉਹ ਹੈ ਮਿਸ਼ਰਤ ਅਨਾਜ।
ਅਨਾਜ ਹੋਣ ਜੀ।
ਉਹ ਹੈ ਜੀ ਮਿਸ਼ਰਤ ਅਨਾਜ, ਜਿਵੇਂ ਕਿ ਬਾਜਰਾ ਹੋ ਗਿਆ, ਜੌਂ ਜਾਂ ਚੌਲ ਹੋ ਗਏ। ਇਹ ਸੇਵਾ ਵੀ ਤੁਸੀਂ ਪਹਿਲਾਂ ਦੀ ਤਰ੍ਹਾਂ ਹੀ ਕਰਨੀ ਹੈ। ਘਰ ਦੇ ਵਿੱਚ ਕਈ ਪ੍ਰਕਾਰ ਦੇ ਅਨਾਜਾਂ ਨੂੰ ਤੁਸੀਂ ਇਕੱਠਾ ਕਰ ਲੈਣਾ ਹੈ। ਫਿਰ ਤੁਸੀਂ ਇਸ਼ਨਾਨ ਕਰਕੇ ਸਤਿਗੁਰੂ ਜੀ ਦਾ ਜਾਪ ਕਰਨਾ ਹੈ। ਫਿਰ ਤੁਸੀਂ ਇਸ ਅਨਾਜ ਨੂੰ ਹੱਥ ਵਿੱਚ ਰੱਖ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਕਿ ਉਹਨਾਂ ਨੇ ਤੁਹਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਤੁਸੀਂ ਸਤਿਗੁਰੂ ਜੀ ਦੇ ਅੱਗੇ ਸੇਵਾ ਕਰਨ ਦਾ ਬਲ ਬਖਸ਼ਣ ਦੀ ਅਰਦਾਸ ਵੀ ਕਰਨੀ ਹੈ। ਸਾਧ ਸੰਗਤ ਜੀ, ਇਸ ਅਨਾਜ ਨੂੰ ਤੁਸੀਂ ਖੁੱਲ੍ਹੀ ਜਗ੍ਹਾ ਤੇ ਖਿਲਾਰ ਦੇਣਾ ਹੈ, ਜਿਵੇਂ ਆਪਣੇ ਘਰ ਦੀ ਛੱਤ ਹੋ ਗਈ, ਵਿਹੜਾ ਜਾਂ ਫਿਰ ਪਾਰਕ, ਜਾਂ ਫਿਰ ਜਿੱਥੇ ਵੀ ਤੁਹਾਨੂੰ ਪੰਛੀ ਆਉਂਦੇ ਜਾਂਦੇ ਦਿਖਦੇ ਹਨ, ਤੁਸੀਂ ਇਸ ਅਨਾਜ ਨੂੰ ਉੱਥੇ ਹੀ ਖਿਲਾਰ ਸਕਦੇ ਹੋ।
ਇਸ ਸੇਵਾ ਨੂੰ ਤੁਸੀਂ ਲਗਾਤਾਰ 7 ਦਿਨ ਕਰ ਸਕਦੇ ਹੋ।
ਜਿੱਥੇ ਤੁਸੀਂ ਇਸ ਸੇਵਾ ਨੂੰ ਲਗਾਤਾਰ 7 ਦਿਨ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਅਸੀਂ ਰੋਜ਼ਾਨਾ ਇਸ ਭੁੱਖੇ ਜੀਵਾਂ ਦਾ, ਮਾਸੂਮ ਜੀਵਾਂ ਦਾ ਪੇਟ ਭਰਦੇ ਹਾਂ, ਫਿਰ ਸਤਿਗੁਰੂ ਜੀ ਸੱਚੇ ਪਾਤਸ਼ਾਹ ਸਾਡੇ ਉੱਪਰ ਬਹੁਤ ਹੀ ਕਿਰਪਾ ਕਰਦੇ ਹਨ। ਸਾਧ ਸੰਗਤ ਜੀ, ਜੇਕਰ ਸਾਡੇ ਕਰਮਾਂ ਵਿੱਚ ਦੁੱਖ ਵੀ ਲਿਖੇ ਹੋਏ ਹਨ ਤਾਂ ਸਾਨੂੰ ਉਹਨਾਂ ਦੁੱਖਾਂ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ। ਸੋ ਸਾਧ ਸੰਗਤ ਜੀ, ਆਪਣੇ ਮਨ ਵਿੱਚ ਤੁਸੀਂ ਭਰੋਸਾ ਰੱਖ ਕੇ ਇਹ ਸੇਵਾ ਕਰਨੀ ਹੈ। ਜਿਵੇਂ ਜਿਵੇਂ ਤੁਸੀਂ ਇਹ ਸੇਵਾ ਕਰਦੇ ਜਾਓਗੇ, ਤੁਹਾਡੇ ਘਰ ਦੇ ਵਿੱਚ,
ਤੁਹਾਡੇ ਸਰੀਰ ਨੂੰ,
ਤੁਹਾਡੇ ਮਨ ਦੀ ਜਿਹੜੀ ਵੀ ਨਕਾਰਾਤਮਕਤਾ ਹੋਵੇਗੀ, ਜੇ ਕੋਈ ਬਿਮਾਰੀ ਹੈ, ਰੋਗ ਹੈ, ਉਹ ਵੀ ਦੂਰ ਹੋ ਜਾਵੇਗਾ। ਜੇਕਰ ਕੋਈ ਵੀ ਘਰ ਵਿੱਚ ਪਰੇਸ਼ਾਨੀ ਹੈ, ਉਹ ਵੀ ਦੂਰ ਹੋ ਜਾਵੇਗੀ। ਮਨ ਤੁਹਾਡਾ ਤੇ ਸਰੀਰ ਤੁਹਾਡਾ ਪੂਰਨ ਤੌਰ ਤੇ ਸ਼ੁੱਧ ਹੋ ਜਾਵੇਗਾ। ਪਰਮ ਪਿਤਾ ਪਰਮੇਸ਼ਵਰ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਵਿੱਚ ਕਿੰਨੀਆਂ ਹੀ ਮੁਸ਼ਕਿਲਾਂ ਦਾ ਖਾਤਮਾ ਹੋ ਚੁੱਕਾ ਹੈ। ਨਾਲ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕਤਾ ਮਹਿਸੂਸ ਹੋਵੇਗੀ ਤੇ ਜ਼ਿੰਦਗੀ ਦੇ ਵਿੱਚ ਦੁੱਖ ਘਟਣੇ ਸ਼ੁਰੂ ਹੋ ਜਾਣਗੇ ਤੇ ਸੁੱਖ ਆਉਣੇ ਸ਼ੁਰੂ ਹੋ ਜਾਣਗੇ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦਾ ਵਿਸ਼ਾ ਪਸੰਦ ਆਇਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।